ਪੰਜਾਬ ਵਿੱਚ ਜੋ ਸਾਡੇ ਭੈਣ ਭਰਾ ਅੰਗਹੀਣ ਹਨ, ਸਰਕਾਰ ਉਹਨਾਂ ਨੂੰ ਅਣਦੇਖਾ ਕਰਦੀ ਹੈ। ਕੋਈ ਉਹਨਾਂ ਦੀ ਮੰਗ ਪੂਰੀ ਨਹੀਂ ਕੀਤੀ ਜਾਂਦੀ। ਕੁਦਰਤ ਵੱਲੋਂ ਜੇਕਰ ਕਿਸੇ ਭੈਣ ਭਰਾ ਦਾ ਕੋਈ ਹੱਥ ਕੱਟਿਆ ਹੋਇਆ ਹੈ, ਕਿਸੇ ਵੀ ਕਾਰਨ ਕੋਈ ਪੈਰ ਕੱਟਿਆ ਗਿਆ ਹੈ, ਤਾਂ ਸਰਕਾਰ ਉਸ ਨੂੰ ਉਸ ਦੀ ਬਣਦੀ ਜੋ ਵੀ ਮੁਆਵਜ਼ਾ ਜਾਂ ਪੈਨਸ਼ਨਾਂ ਤੱਕ ਨਹੀਂ ਦਿੰਦੀ। ਅਤੇ ਜੇਕਰ ਕਿਸੇ ਦੀ ਪੈਨਸ਼ਨ ਲੱਗੀ ਹੈ ਤਾਂ ਉਹਨਾਂ ਨੂੰ ਮਹੀਨਾ ਮਹੀਨਾ ਲੇਟ ਕੀਤਾ ਜਾਂਦਾ ਹੈ। ਉਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ। ਇੱਥੋਂ ਤੱਕ ਕਿ ਜੇਕਰ ਕਿਸੇ ਅਫਸਰ ਨੂੰ ਉਹ ਪਰਸਨਲ ਤੌਰ 'ਤੇ ਮਿਲਣ ਲਈ ਜਾਂਦੇ ਨੇ ਤਾਂ ਉਹਨਾਂ ਨੂੰ 2-2, 3-3 ਘੰਟੇ ਉੱਥੇ ਬੈਠਣਾ ਪੈਂਦਾ ਹੈ ਅਤੇ ਫਿਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ। ਭਾਵੇਂ ਅਫਸਰ ਮਿਲ ਜਾਂਦਾ ਹੈ ਤਾਂ ਲਾਰੇ ਲੱਪਿਆਂ ਤੋਂ ਇਲਾਵਾ ਕੁਛ ਨਹੀਂ ਮਿਲਦਾ। ਤਾਂ ਅੱਜ ਸਾਡੇ ਨਾਲ ਇੱਕ ਸਾਡਾ ਵੀਰ ਅੰਗਹੀਣ ਜੁੜਿਆ ਹੈ, ਜਿਸ ਦੀ ਇੱਕ ਮਸ਼ੀਨ ਵਿੱਚ ਬਾਂਹ ਹੋਣ ਕਰਕੇ ਕਾਫੀ ਪਰੇਸ਼ਾਨੀਆਂ ਉਹਨਾਂ ਨੇ ਜ਼ਿੰਦਗੀ ਵਿੱਚ ਕੱਟੀਆਂ। ਗੱਲ ਕਰ ਰਹੇ ਹਾਂ, ਕੀ ਕਹਿਣਾ ਚਾਹੁੰਦੇ ਨੇ?
ਹਾਂਜੀ ਸਰ, ਮੇਰਾ ਨਾਮ ਜਗਸੀਰ ਸਿੰਘ, ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਇਕਾਈ ਵੱਲੋਂ ਮੈਂ ਜਗਸੀਰ ਸਿੰਘ ਗੋਨਿਆਣਾ ਖੁਰਦ, ਜ਼ਿਲ੍ਹਾ ਮੈਂਬਰ ਕਮੇਟੀ ਬਠਿੰਡਾ ਜੀ। ਅਤੇ ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਜੋ ਸਾਨੂੰ 1500 ਪੈਨਸ਼ਨ ਮਿਲਦੀ ਹੈ, ਉਹ ਬਹੁਤ ਘੱਟ ਹੈ ਅਤੇ ਉਹ ਵੀ ਸਮੇਂ ਸਿਰ ਨਹੀਂ ਮਿਲ ਰਹੀ। ਅਤੇ ਅਸੀਂ ਪੰਜਾਬ ਸਰਕਾਰ ਤੋਂ ਇਹ ਡਿਮਾਂਡ ਕਰਦੇ ਹਾਂ ਕਿ ਸਾਡੀ ਪੈਨਸ਼ਨ ਘੱਟੋ ਘੱਟ 3500, 4000 ਹੋਣੀ ਚਾਹੀਦੀ ਹੈ। ਅਤੇ ਦੂਸਰਾ, ਮੈਂ ਜੀ ਮੈਟ੍ਰਿਕ ਪਾਸ ਹਾਂ ਅਤੇ ਮੈਨੂੰ ਕੋਈ ਰੁਜ਼ਗਾਰ ਨਹੀਂ ਮਿਲਿਆ ਅਤੇ ਅਸੀਂ ਪੰਜਾਬ ਸਰਕਾਰ ਔਰ ਜ਼ਿਲ੍ਹਾ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਮੈਨੂੰ ਕੋਈ ਰੁਜ਼ਗਾਰ ਦਿੱਤਾ ਜਾਵੇ। ਔਰ ਹੋਰ ਵੀ ਸਾਡੇ ਅੰਗਹੀਣ ਭੈਣ ਭਾਈ, ਮਤਲਬ ਕੋਈ ਮੈਟ੍ਰਿਕ ਪਾਸ ਆ, ਕੋਈ ਪਲੱਸ 2 ਪਾਸ ਆ, ਕੋਈ BA ਪਾਸ ਹੈ ਅਤੇ ਔਰ ਬੈਕਲੋਗ ਦਾ ਕੋਈ ਉਹਨਾਂ ਨੇ ਹਾਲ ਤੱਕ ਕੁਛ ਗੌਰਮੈਂਟ ਨੇ ਕੋਈ ਖੋਲ੍ਹਣ ਦਾ ਉਪਰਾਲਾ ਨਹੀਂ ਕੀਤਾ। ਅਤੇ ਅਸੀਂ ਚਾਹੁੰਦੇ ਹਾਂ ਕਿ ਹਰ ਇੱਕ ਅੰਗਹੀਣ ਭੈਣ ਭਾਈ ਨੂੰ ਰੁਜ਼ਗਾਰ ਦਿੱਤਾ ਜਾਵੇ। ਔਰ ਇੱਕ ਜੀ ਆਪਣਾ ਸਾਡੇ ਅੰਗਹੀਣ ਭੈਣ ਭਾਈ ਜ਼ਿਆਦਾ SC BC ਭਾਈਚਾਰੇ ਨੂੰ ਬਿਲੋਂਗ ਕਰਦੇ ਹੈ, ਉਹਨਾਂ ਨੂੰ ਰਾਸ਼ਨ ਕਾਰਡ ਦੇ ਵਿੱਚ ਨਾਮ ਐਡ ਨਹੀਂ ਹੋਏ ਔਰ ਉਹਨਾਂ ਦੇ ਨਾਮ ਉਹਨਾਂ ਦੇ ਵਾਈਫ ਦੇ ਨਾਮ ਐਡ ਕੀਤੇ ਜਾਣ ਔਰ ਬੱਚਿਆਂ ਦੇ ਨਾਮ, ਜੰਮੇ ਬੱਚਿਆਂ ਦੇ ਨਾਮ ਐਡ ਕੀਤੇ ਜਾਣ, ਤਾਂ ਕਿ ਉਹਨਾਂ ਨੂੰ ਕਣਕ ਦਾ ਕੋਟਾ ਵੱਖਰਾ ਹੋਣਾ ਚਾਹੀਦਾ ਹੈ, ਥੋੜ੍ਹੀ ਮਾਤਰਾ 'ਚ ਕਣਕ ਵੱਧ ਮਿਲਣੀ ਚਾਹੀਦੀ ਹੈ। ਅਤੇ ਸਰ, ਇੱਕ ਮੰਗ ਪੰਜਾਬ ਸਰਕਾਰ ਤੋਂ ਇਹ ਕਰਦੇ ਹਾਂ ਕਿ ਜਦੋਂ ਅਸੀਂ ਕਿਸੇ ਅਫਸਰ ਨੂੰ ਜ਼ਿਲ੍ਹਾ ਪੱਧਰ 'ਤੇ ਮਿਲਦੇ ਹਾਂ ਤਾਂ ਸਾਨੂੰ ਬਹੁਤ ਖੱਜਲ ਖੁਆਰੀ, ਵੇਟਿੰਗ ਕਰਨੀ ਪੈਂਦੀ ਹੈ ਅਤੇ ਸਾਨੂੰ ਪਹਿਲ ਦੇ ਆਧਾਰ 'ਤੇ ਹਰੇਕ ਖਿੜਕੀ ਵਿੱਚ ਅਫਸਰ ਸਾਹਿਬ ਨਾਲ ਪਹਿਲ ਦੇ ਆਧਾਰ 'ਤੇ ਮਿਲਣਾ ਚਾਹੀਦਾ ਜੀ।
ਜਗਸੀਰ ਜੀ, ਤੁਹਾਡੀ ਬਾਂਹ ਤੁਸੀਂ ਕਹਿੰਦੇ ਕੱਟੀ ਗਈ ਹੈ, ਕਿਸ ਤਰ੍ਹਾਂ ਕੱਟੀ ਗਈ?
ਇਹ ਸਰ ਜੀ, ਮੈਂ ਮਾਲਵਾ ਪਾਵਰ ਪਲਾਂਟ ਮੁਕਤਸਰ ਵਿਖੇ ਕੰਮ ਕਰਦਾ ਸੀ ਅਤੇ ਮੇਰੀ ਬਾਂਹ ਕੱਟੀ ਉੱਥੇ ਮਸ਼ੀਨ 'ਚ ਆਉਣ ਕਾਰਨ, ਅਤੇ ਹੁਣ ਮੈਂ ਜੀ 80% ਹੈਂਡੀਕੈਪਟ ਹੋ ਗਿਆ ਜੀ। ਅਤੇ ਉਸ ਤੋਂ ਬਾਅਦ ਮੈਂ ਬੇਰੁਜ਼ਗਾਰ ਹੋ ਗਿਆ ਔਰ ਰੁਜ਼ਗਾਰ ਤੋਂ ਵਾਂਝਾ ਹੋ ਗਿਆ ਅਤੇ ਮੇਰੇ ਕੋਲ ਅੱਜ ਟਾਈਮ ਕਿਸੇ ਤਰ੍ਹਾਂ ਦਾ ਕੋਈ ਰੁਜ਼ਗਾਰ ਦਾ ਸਾਧਨ ਨਹੀਂ ਹੈ ਔਰ ਇਕੱਲੀ ਪੈਨਸ਼ਨ ਨਾਲ ਹੀ ਬਸ ਚੰਗਾ ਮਾੜਾ ਟਾਈਮ ਪਾਸ ਕਰ ਰਹੇ ਜੀ।
ਬੱਚੇ ਕਿੰਨੇ ਤੁਹਾਡੇ?
ਬੱਚੇ ਮੇਰੇ ਦੋ ਹੈ ਜੀ।
ਬੱਚੇ ਪਰਿਵਾਰ ਦਾ ਗੁਜ਼ਾਰਾ ਕਿਵੇਂ ਕਰਦੇ? ਹੁਣ ਰੋਜ਼ਗਾਰ ਕੋਈ ਤੁਹਾਡੇ ਤੋਂ ਹੋਣ ਨਹੀਂ ਦਿੰਦਾ, ਹੋ ਨਹੀਂ ਰਿਹਾ।
ਹਾਂਜੀ ਹਾਂਜੀ।
ਤੇ ਸਰਕਾਰ ਕੁਛ ਕਰ ਨਹੀਂ ਰਹੀ, ਤਾਂ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਬਸ ਉਹ ਮੇਰੇ ਵਾਈਫ ਥੋੜ੍ਹਾ ਬਹੁਤਾ ਘਰਾਂ 'ਚ ਕੰਮ ਕਰਕੇ ਟਾਈਮ ਪਾਸ ਕਰ ਰਹੇ ਜੀ। ਅਤੇ ਚਲੋ ਬੱਚੇ, ਕੁਛ ਬੱਚੇ ਪੜ੍ਹ ਰਹੇ ਜੀ, ਸਰਕਾਰੀ ਸਕੂਲ 'ਚ ਪੜ੍ਹਦੇ ਆ, ਚਲੋ ਫਿਰ ਵੀ ਵਧੀਆ ਪੜ੍ਹਾਈ ਕਰ ਰਿਹਾ ਅਤੇ ਕੋਈ ਬਸ ਮਸਾਂ ਖਿੱਚ ਧੂਹ ਕੇ ਟਾਈਮ ਪਾਸ ਹੁੰਦਾ ਜੀ।
ਤੁਸੀਂ ਕਾਰਨ ਕੀ ਸਮਝਦੇ ਹੋ, ਸਰਕਾਰ ਅਣਗਹਿਲੀ ਕਿਉਂ ਕਰਦੀ ਹੈ?
ਸਰਕਾਰ ਸਰ ਕੋਈ ਧਿਆਨ ਨਹੀਂ ਦੇ ਰਹੀ।
ਦੇਖੋ, ਸਰਕਾਰ ਬਣੀ ਨੂੰ 3-4 ਸਾਲ ਹੋਣ ਵਾਲੇ ਹੈ।
ਹਾਂਜੀ ਹਾਂਜੀ।
ਤੇ ਇਹਨਾਂ ਨੇ ਕਿਹਾ ਸੀ ਵੀ ਅਸੀਂ 3500, 3000 ਪੈਨਸ਼ਨ ਕਰਾਂਗੇ, ਕਿਉਂ ਹੋਈ ਕਿਉਂ ਨਹੀਂ? ਕੀ ਕਾਰਨ ਸਮਝਦੇ ਹੋ?
ਸਰ, ਹਜੇ ਤੱਕ ਕੁਛ ਨਹੀਂ ਕੀਤਾ ਇਹਨਾਂ ਨੇ। 1500 ਦੇ ਰਹੇ, ਉਹ ਵੀ ਇੱਕ ਮਹੀਨਾ ਲੇਟ ਹਰ ਵਾਰੀ। ਮਤਲਬ ਦੇਖੋ ਜੀ।
ਕਾਰਨ ਕੀ ਸਮਝਦੇ ਹੋ? ਇਹੀ ਅਸੀਂ ਤੁਹਾਨੂੰ ਕਹਿ ਰਹੇ ਹਾਂ ਨਾ, ਪੁੱਛ ਰਹੇ ਹਾਂ।
ਕਾਰਨ ਇਹ ਸਮਝਦੇ ਕਿ ਅਸੀਂ ਖੱਜਲ ਖੁਆਰ ਜ਼ਿਆਦਾ ਹੁੰਦੇ ਹਾਂ ਅਤੇ ਗੌਰਮੈਂਟ ਵਾਰ ਵਾਰ ਅਸੀਂ ਗੌਰਮੈਂਟ ਨੂੰ ਬੇਨਤੀਆਂ ਵੀ ਕਰਦੇ ਹਾਂ, ਧਰਨੇ ਲਾਉਂਦੇ ਹਾਂ ਅਤੇ ਇਕੱਠ ਕਰਦੇ ਹਾਂ ਜੀ ਜ਼ਿਲ੍ਹਾ ਪੱਧਰ 'ਤੇ, ਸਟੇਟ ਲੈਵਲ 'ਤੇ, ਪਰ ਅਜੇ ਤੱਕ ਗੌਰਮੈਂਟ ਦੇ ਕੰਨ ਤੱਕ ਇਹ ਜੂੰ ਨਹੀਂ ਸਰਕੀ ਕਿ ਉਹਨਾਂ ਨੂੰ ਜੋ 1500 ਰੁਪਏ ਦੇਣਾ ਉਹ ਵੀ ਤਾਂ ਸਮੇਂ ਸਿਰ ਦੇ ਦਈਏ ਘੱਟੋ ਘੱਟ। ਚਲੋ ਜੋ ਵਾਅਦਾ ਕਰਨਾ ਉਹਨਾਂ ਦਾ ਵੀ ਫਰਜ਼ ਬਣਦਾ ਪੰਜਾਬ ਸਰਕਾਰ ਦਾ, ਪੈਨਸ਼ਨ 'ਚ ਵਾਧਾ ਕਰੇ। ਔਰ ਉਹਨਾਂ ਨੇ ਚੋਣ ਮੈਨੀਫੈਸਟੋ 'ਚ ਵਾਅਦਾ ਵੀ, ਸੋਰੀ, ਉਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਅਸੀਂ ਜੋ ਜੋ ਪੈਨਸ਼ਨ ਧਾਰਕ ਹੈਗੇ ਆ ਪੰਜਾਬ ਦੇ ਵਿੱਚ, ਉਹਨਾਂ ਦੀ 1500 ਤੋਂ ਲੈ ਕੇ ਪੈਨਸ਼ਨ 2500 ਤੱਕ ਕਰਾਂਗੇ, ਪਰ ਅੱਜ ਤੱਕ 1 ਰੁਪਈਆ ਨਹੀਂ ਵਧਾਇਆ ਜੀ।
ਤਾਂ ਆਦਮੀ ਕੋਈ ਵੀ ਹੈ, ਚਾਹੇ ਲੇਡੀਜ਼ ਹੈ, ਸਾਡੀ ਭੈਣ ਹੈ ਜਾਂ ਭਰਾ ਹੈ, ਕੁਦਰਤ ਵੱਲੋਂ ਕਿਸੇ ਦਾ ਕੋਈ ਅੰਗ ਪੈਰ ਕੱਟਿਆ ਜਾਂਦਾ ਹੈ, ਤਾਂ ਹੁਣ ਤੁਸੀਂ ਜ਼ਿੰਦਗੀ ਕਿਸ ਹਿਸਾਬ ਨਾਲ ਜੀ ਰਹੇ ਹੋ ਅਤੇ ਜਿਨ੍ਹਾਂ ਦੇ ਕੋਈ ਕੱਟੀ ਜਾਂਦੀ ਹੈ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਕਿਉਂਕਿ ਹੌਸਲੇ ਬਿਨਾਂ ਜ਼ਿੰਦਗੀ ਵੀ ਨਹੀਂ ਕੱਟੀ ਜਾਂਦੀ।
ਨਹੀਂ ਕੱਟੀ ਜਾਂਦੀ ਜੀ।
ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ ਵੀ ਤੁਸੀਂ ਜ਼ਿੰਦਗੀ ਵਧੀਆ ਕੱਟ ਰਹੇ ਹੋ? ਚਲੋ।
ਨਹੀਂ ਸਰ, ਅਸੀਂ ਕੋਈ ਵਧੀਆ ਜ਼ਿੰਦਗੀ ਨਹੀਂ ਕੱਟ ਰਹੇ, ਇੱਕ ਸਿਰਫ ਟਾਈਮ ਪਾਸ ਹੀ ਕਰ ਰਹੇ ਹਾਂ ਵੀ ਖਿੱਚ ਧੂਹ ਕੇ ਜਿਵੇਂ ਆਪਾਂ ਕਹਿ ਸਕਦੇ ਹਾਂ। ਅਤੇ ਦੇਖੋ ਜੀ, ਕਮਾਈ ਦਾ ਕੋਈ ਸਾਧਨ ਹੈ ਨਹੀਂ, ਨਾ ਕੋਈ ਰੁਜ਼ਗਾਰ ਦਾ। ਅਤੇ ਜੋ ਵੀ ਭੈਣ ਭਾਈ ਆ ਅੰਗਹੀਣ, ਸਾਰੇ ਫੈਸਿਲਿਟੀਆਂ ਤੋਂ ਵਾਂਝੇ ਆ, ਉਹਨਾਂ ਨੂੰ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਬਣਦੀਆਂ ਹੋਈਆਂ, ਮਤਲਬ ਜਿਵੇਂ ਕਿ ਸਾਡਾ ਬੈਕਲੌਗ ਕੋਟਾ ਹੈਗਾ 4% ਦਾ, ਪੈਨਸ਼ਨ 'ਚ ਵਾਧਾ ਹੈਗਾ ਜੀ। ਉਹਨਾਂ ਨੇ ਚੋਣ ਮੈਨੀਫੈਸਟੋ 'ਚ ਵਾਅਦਾ ਕੀਤਾ ਸੀ ਅਸੀਂ ਪੈਨਸ਼ਨ 2500 ਕਰਾਂਗੇ। ਬਾਕੀ ਸਟੇਟਾਂ 'ਚ 3500-3500 ਰੁਪਏ ਨੂੰ ਹੈਗੀ ਪੈਨਸ਼ਨ ਜੀ, ਪਰ ਪੰਜਾਬ ਸਟੇਟ ਦੇ ਵਿੱਚ ਸਿਰਫ 1500 ਰੁਪਈਆ ਹੈ, ਕਿਉਂਕਿ 1500 ਨਾਲ ਕਿਸੇ ਹੈਂਡੀਕੈਪਟ ਦਾ ਕੋਈ ਘਰ ਦਾ ਗੁਜ਼ਾਰਾ ਨਹੀਂ ਹੁੰਦਾ। ਅਤੇ ਕਈ ਮੇਰੇ ਵੀਰ ਭੈਣ ਭਰਾ ਕੋਈ ਮੈਡੀਸਨ ਲੈਂਦੇ ਆ, ਕੋਈ ਇਲਾਜ ਕਰਾ ਰਿਹਾ, ਅਜੇ ਤੱਕ ਟਾਈਮ ਪਾਸ ਕਰ ਰਿਹਾ, ਪਰ ਔਖਾ ਬਹੁਤ ਹੈ ਸਰ ਜੀ।
ਜਗਸੀਰ ਜੀ, ਜ਼ਿੰਦਗੀ ਵਿੱਚ ਬਹੁਤ ਕੁਝ ਹੁੰਦਾ ਹੈ। ਜੇਕਰ ਤੁਸੀਂ ਕਿਸੇ ਅਫਸਰ ਨੂੰ ਮਿਲ ਜਾਂਦੇ ਹੋ, ਜਿਹੜੀ ਅਸੀਂ ਗੱਲ ਕਹਿਣਾ ਚਾਹੁੰਦੇ ਹਾਂ, ਤਾਂ ਤੁਹਾਨੂੰ ਪਹਿਲ ਤਾਂ ਦਿੱਤੀ ਜਾਂਦੀ ਹੈ ਕਿ ਉੱਥੇ ਘੰਟੇ ਬੈਠਣੇ ਪੈਂਦੇ?
ਹਾਂਜੀ। ਨਹੀਂ ਸਰ, ਸਾਨੂੰ ਉੱਥੇ ਥੋੜ੍ਹੇ ਵੇਟਿੰਗ 'ਚ ਰੱਖਿਆ ਜਾਂਦਾ ਹੈ ਅਤੇ ਉਹ
ਇਸ ਮਸਲੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਚਾਹੁੰਦੇ ਜੀ ਅੰਗਹੀਣ ਭੈਣ ਭਾਈ ਨੂੰ ਪਹਿਲ ਆਧਾਰ 'ਤੇ ਅਫਸਰ ਸਾਹਿਬਾਨ ਮਿਲਣ।
ਤੇ ਉਹਨਾਂ ਦੀ ਪਹਿਲ ਆਧਾਰ ਤੇ ਗੱਲਬਾਤ ਸੁਣਨ ਤੇ ਔਰ ਸਿਰੇ ਲਾਉਣ ਜੀ।
ਸੋ ਸਾਡੇ ਨਾਲ ਜੁੜੇ ਸੀ ਜਗਸੀਰ ਸਿੰਘ ਜੀ, ਜਿਨ੍ਹਾਂ ਦੀ ਮਸ਼ੀਨ 'ਚ ਆਉਣ ਕਰਕੇ ਇੱਕ ਬਾਂਹ ਕੱਟੀ ਗਈ ਅਤੇ ਕਾਫੀ ਮੁਸ਼ਕਲ ਨਾਲ ਜ਼ਿੰਦਗੀ ਕੱਟ ਰਹੇ ਨੇ। ਬੱਚੇ ਸਰਕਾਰੀ ਸਕੂਲ 'ਚ ਪੜ੍ਹਦੇ ਨੇ, ਘਰ ਵਾਲੀ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਗੁਜ਼ਾਰਾ ਕਰਦੀ ਹੈ। ਇਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਤੋਂ ਮੰਗ ਕੀਤੀ ਹੈ ਕਿ ਹੁਣ ਤਾਂ ਤੁਸੀਂ ਜਾਗ ਪਏ ਹੋ, ਹੋਰ ਸਾਰੇ ਕੰਮ ਕਰੀ ਜਾਂਦੇ ਹੋ, ਅੰਗਹੀਣਾਂ ਲਈ ਤੁਸੀਂ ਕਿਉਂ ਸੁੱਤੇ ਪਏ ਹੋ? ਜੋ ਤੁਸੀਂ ਚੋਣ ਮੈਨੀਫੈਸਟੋ ਵਿੱਚ ਆਪਣੇ ਵਾਅਦੇ ਕੀਤੇ ਸੀ 3500 ਜਾਂ 4000 ਰੁਪਈਆ ਪੈਨਸ਼ਨ ਕਰਨ ਦਾ, ਉਹ ਹੋ ਗਿਆ, ਸਰਕਾਰ ਵੀ ਦਾ ਟਾਈਮ ਪੂਰਾ ਹੋ ਗਿਆ, ਪਰ ਪੈਨਸ਼ਨ ਇਹਨਾਂ ਦੀ ਹਜੇ ਅਧੂਰੀ ਹੈ। ਅੰਗਹੀਣਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ, ਉਹ ਵੀ ਪਹਿਲ ਦੇ ਆਧਾਰ 'ਤੇ ਦਿੱਤੀਆਂ ਜਾਣ। ਅਤੇ ਇਸ ਦੇ ਨਾਲ ਜੇਕਰ ਅੰਗਹੀਣ ਵੀਰ ਕਿਸੇ ਨੂੰ ਕੋਈ ਪਰਸਨਲ ਲੋੜ ਪੈ ਜਾਂਦੀ ਹੈ ਰਾਤ ਬਰਾਤੇ ਜਾਂ ਕਿਸੇ ਟਾਈਮ 'ਤੇ ਕਿਸੇ ਅਫਸਰ ਨੂੰ ਮਿਲਣਾ ਹੋਵੇ, ਤਾਂ ਉਹ ਉਹਨਾਂ ਨੂੰ ਵੇਟਿੰਗ 'ਚ ਰੱਖਿਆ ਜਾਂਦਾ ਹੈ। 2-2 ਘੰਟੇ, 4-4 ਘੰਟੇ ਅਫਸਰ ਨੂੰ ਮਿਲਣ ਵਾਸਤੇ ਬੈਠਣਾ ਪੈਂਦਾ ਹੈ। ਇਹ ਨਹੀਂ ਹੋਣਾ ਚਾਹੀਦਾ। ਅਤੇ ਜਿਹੜੇ ਅੰਗਹੀਣ ਵੀਰ ਕੋਈ ਵੀ ਭੈਣ ਭਰਾ ਹੈ, ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਮਿਲ ਕੇ ਉਹਨਾਂ ਦੀ ਸਮੱਸਿਆ ਸੁਣੇ। ਇਹੀ ਜਗਸੀਰ ਸਿੰਘ ਨੇ ਆਪਣੀ ਮੰਗ ਰੱਖੀ ਹੈ ਸਰਕਾਰ ਤੋਂ, ਅਤੇ ਅਸੀਂ ਵੀ ਆਪਣੇ ਚੈਨਲ ਵੱਲੋਂ ਸਰਕਾਰ ਤੋਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਤੁਸੀਂ ਤਾਂ ਪਰਮਾਤਮਾ ਦੀ ਕਿਰਪਾ ਤੁਹਾਡੇ 'ਤੇ, ਤੁਸੀਂ ਤਾਂ ਵਧੀਆ ਕੁਰਸੀਆਂ 'ਤੇ ਪਏ, ਏਸੀਆਂ 'ਚ ਬੈਠੇ ਹੋ, ਕੁਰਸੀਆਂ 'ਤੇ ਬੈਠੇ ਹੋ, ਪਰ ਜਿਹੜੇ ਸਾਡੇ ਵੀਰ ਭੈਣ ਭਰਾ ਕੋਈ ਵੀ ਅੰਗਹੀਣ ਹੈ, ਕਿਸੇ ਦੀ ਬਾਂਹ ਇੰਨੀ ਕੱਟੀ ਗਈ ਹੈ, ਕਿਸੇ ਦਾ ਪੈਰ ਕੱਟਿਆ ਗਿਆ ਹੈ, ਜਾਂ ਕਿਸੇ ਨੂੰ ਘੱਟ ਸੁਣਦਾ ਹੈ ਜਾਂ ਕਿਸੇ ਨੂੰ ਘੱਟ ਦਿਖਦਾ ਹੈ, ਤਾਂ ਉਹਨਾਂ ਲੋਕਾਂ ਦੀ ਪਹਿਲ ਦੇ ਆਧਾਰ 'ਤੇ ਸੁਣਵਾਈ ਕੀਤੀ ਜਾਵੇ। Rajkumar, MD, Jalwa news channel, Bathinda.